ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਨ ਫੌਜੀ ਜਰਨੈਲ। ਗੁਰੂ ਜੀ ਇੱਕ ਨਿਡਰ ਮਹਾਨ ਫੌਜੀ ਜਰਨੈਲ ਤੇ ਭਾਰੀ ਜਥੇਬੰਦੀ ਸੂਝ ਸ਼ਕਤੀ ਦੇ ਮਾਲਕ ਸੀ। ਦਬੇ ਕੁਚਲੇ ਲੋਕਾਂ ਨੂੰ, ਜਿਨ੍ਹਾਂ ਨੂੰ ਸਿਰ ਝੁੱਕ ਕੇ ਚੱਲਣ ਦਾ ਹੁਕਮ ਨਹੀਂ ਸੀ, ਜਥੇਬੰਦ ਕਰਕੇ ਉਹਨਾਂ ਦੇ ਹੱਥ ਵਿੱਚ ਤਲਵਾਰ ਪਕੜਾ ਦੇਣੀ, ਵੱਡੀਆਂ ਵੱਡੀਆਂ ਤਾਕਤਾਂ ਨਾਲ ਮੁਕਾਬਲਾ ਕਰਨਾ, ਹਿੰਦੁਸਤਾਨ ਦੀ ਰੋਂਦ ਖੋਂਦ ਵਿੱਚੋਂ ਐਸੇ ਯੋਧੇ ਪੈਦਾ ਕਰਨੇ ਜੋ ਸਿਰ ਤਲੀ ਤੇ ਧਰ ਕੇ ਹਰ ਕੁਰਬਾਨੀ ਦੇਣ ਲਈ ਤਿਆਰ ਬਰ ਤਿਆਰ ਰਹਿੰਦੇ, ਕੋਈ ਛੋਟੀ ਗੱਲ ਨਹੀਂ। ਆਪ ਜੀ ਦੇ ਫੌਜ ਦੇ ਹਰ ਸਿੱਖ ਨੂੰ ਆਪ ਜੀ ਦੀ ਅਗਵਾਈ ਤੇ ਜਿੱਤ ਤੇ ਪੂਰਾ ਪੂਰਾ ਭਰੋਸਾ ਹੁੰਦਾ, ਜਿਸ ਕਰਕੇ ਉਹ ਆਪ ਜੀ ਦੇ ਇੱਕ ਇਸ਼ਾਰੇ ਤੇ ਹਰ ਕੁਰਬਾਨੀ ਦੇਣ ਲਈ ਤਿਆਰ ਬਰ ਤਿਆਰ ਰਹਿੰਦੇ, ਚਾਹੇ ਉਹ ਭੰਗਣੀ ਦਾ ਯੁੱਧ ਹੋਵੇ, ਅਨੰਦਪੁਰ ਸਾਹਿਬ, ਚਮਕੌਰ ਜਾਂ ਮੁਕਤਸਰ ਸਾਹਿਬ ਦੀ ਲੜਾਈ। ਹਰ ਸਿੱਖ ਆਪਣੇ ਅੰਦਰ ਕੌਮੀ ਜਜ਼ਬਾ ਲੈ ਕੇ ਅੱਗੇ ਵੱਧ ਵੱਧ ਕੇ ਲੜਦਾ। ਗੁਰੂ ਗੋਬਿੰਦ ਸਿੰਘ ਜੀ ਇੱਕ ਪੁੱਜੇ ਹੋਏ ਜਰਨੈਲ ਸਨ। ਉਹਨਾਂ ਦੀਆਂ ਸਾਰੀਆਂ ਜੱਤਾਂ ਸਿਆਣਪ ਤੇ ਸੂਝ ਦਾ ਨਤੀਜਾ ਸੀ। ਮੁਗਲ ਹਕੂਮਤ ਅਜਿੱਤ ਹੈ। ਮੁਗਲਾਂ ਦੀ ਇਸ ਸੋਚ ਨੂੰ ਉਹਨਾਂ ਨੇ ਤਹਿਸ ਨਹਿਸ ਕਰਕੇ ਰੱਖ ਦਿੱਤਾ। ਉਹਨਾਂ ਨੇ ਜੋ ਕਿਲ੍ਹਿਆਂ ਦੀ ਉਸਾਰੀ ਦੀਆਂ ਥਾਵਾਂ ਨਿਯਤ ਕੀਤੀਆਂ, ਜਿੱਥੋਂ ਕਦੇ ਹਾਰ ਨਹੀਂ ਸੀ ਹੋ ਸਕਦੀ, ਦੁਸ਼ਮਣ ਨੂੰ ਕਿਲ੍ਹੇ ਤੋਂ ਦੂਰ ਹੀ ਰੋਕਿਆ ਜਾ ਸਕਦਾ ਸੀ। ਸਤਲੁਜ ਤੋਂ ਪਾਰ ਕਿਲ੍ਹੇ ਲੋਹਗੜ੍ਹ, ਲੋਹਗੜ੍ਹ, ਨਰਮੋਹਗੜ੍ਹ ਤੇ ਦੋ ਦਰਿਆ ਦੇ ਵਿਚਕਾਰ ਕੁਝ ਫਾਸਲੇ ਤੇ ਫਤਿਹਗੜ੍ਹ ਸਾਹਿਬ, ਆਨੰਦਗੜ੍ਹ ਅਤੇ ਕੇਸਗੜ੍ਹ ਉਸਾਰੇ। ਗੁਰੂ ਸਾਹਿਬ ਨੇ ਇੱਕੋ ਪਹਿਨਾਵਾ, ਇੱਕੋ ਨਾਅਰਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ, ਏਕੇ ਹੀ ਹਕੂਕ, ਇੱਕ ਪੂਜਾ ਸਥਾਨ, ਇੱਕ ਬਾਟੇ ਵਿੱਚ ਅੰਮ੍ਰਿਤ ਛਕਣ ਦੀ ਪਰੰਪਰਾ, ਇੱਕੋ ਜਿਹੀ ਰਹਿਤ ਤੇ ਇੱਕੋ ਸਾਂਝੇ ਆਦਰਸ਼ ਲਈ ਸਭ ਕੁਝ ਇਕੱਠਾ ਕੀਤਾ। ਸਭ ਨੂੰ ਨਾ ਟੁੱਟਣ ਵਾਲੀ ਏਕਤਾ ਵਿੱਚ ਪਰੋ ਦਿੱਤਾ, ਜੀਵਨ ਜੀਣ ਦਾ ਵੱਲ ਸਿਖਾ ਦਿੱਤਾ। ਸਿੱਖਾਂ ਨੂੰ ਸ਼ਸਤਰ ਬੱਧ ਕੇ ਸੁਤੰਤਰ ਰਾਜਸੀ ਸੱਤਾ ਬਖਸ਼ੀ, ਜਿਸ ਨਾਲ ਹਿੰਦੁਸਤਾਨ ਵਿੱਚ ਪਹਿਲੀ ਵਾਰੀ ਕੋਈ ਧਰਮ ਸਿਆਸੀ ਤਾਕਤ ਬਣਿਆ। ਇਸ ਤੋਂ ਪਹਿਲਾਂ ਕੋਈ ਐਸੀ ਕੌਮ ਨਹੀਂ ਸੀ ਦੇਖੀ ਜਿਸ ਵਿੱਚ ਨੀਵੀਂ ਜਾਤ ਦੇ ਮਜ਼੍ਹਬੀ ਚਮਾਰ, ਨਾਈ, ਧੋਬੀ, ਛੀਂਬਾ, ਜਿਨ੍ਹਾਂ ਦਾ ਵਜੂਦ ਉੱਚੀਆਂ ਜਾਤਾਂ ਦੇ ਪੈਰਾਂ ਦੀ ਧੂਲ ਤੋਂ ਸਿਵਾ ਕੁਝ ਨਾ ਹੋਵੇ, ਜਿਸ ਨੇ ਕਦੀ ਨੰਗੀ ਕਰਦ ਹੱਥ ਵਿੱਚ ਨਾ ਪਗੜੀ ਹੋਵੇ, ਇੱਕ ਬਹਾਦਰ ਕੌਮ ਹੀ ਨਹੀਂ ਬਣੀ, ਬਲਕਿ ਦੂਸਰਿਆਂ ਲਈ ਆਪਾ ਵਾਰਨ ਵਿੱਚ ਵੀ ਸਭ ਤੋਂ ਮੂਹਰੇ ਸੀ। ਉਹਨਾਂ ਦੀ ਆਵਾਜ਼ 'ਚ ਇੰਨੀ ਤਾਕਤ ਸੀ ਕਿ ਭਾਂਗਣੀ ਦੇ ਯੁੱਧ ਵਿੱਚ ਜਦੋਂ ਪੰਜ ਸੌ ਪਠਾਣ ਜੋ ਪੀਰ ਬੁੱਧੂ ਸ਼ਾਹ ਨੇ ਭਰਤੀ ਕਰਵਾਏ ਸੀ, ਉਹਨਾਂ ਵਿੱਚੋਂ ਚਾਰ ਸੌ ਪਠਾਣ ਰਾਜਿਆਂ ਦੀ ਇੰਨੀ ਵੱਡੀ ਫੌਜ ਦੇਖ ਕੇ ਘਬਰਾ ਗਏ ਤੇ ਗੁਰੂ ਸਾਹਿਬ ਦਾ ਸਾਥ ਛੱਡ ਗਏ, ਜਿਸ ਨਾਲ ਸਿੱਖ ਫੌਜ ਦੇ ਹੌਸਲੇ ਵੀ ਢਹਿ ਢੇਰੀ ਹੋ ਗਏ। ਜਦ ਗੁਰੂ ਸਾਹਿਬ ਨੇ ਦੇਖਿਆ ਤਾਂ ਉਹਨਾਂ ਦੇ ਇੱਕ ਜਾਦੂਈ ਐਲਾਨ ਨੇ ਸਿੱਖਾਂ ਵਿੱਚ ਐਸਾ ਜੋਸ਼ ਭਰਿਆ ਕਿ ਉਹ ਆਪਾ ਵਾਰਨ ਨੂੰ ਤਿਆਰ ਹੋ ਗਏ। ਜਿਨ੍ਹਾਂ ਨੇ ਕਦੀ ਨੰਗੀ ਕਰਦ ਨੂੰ ਹੱਥ ਨਹੀਂ ਸੀ ਪਕੜਿਆ, ਬੈਰੀਆਂ ਦੇ ਅਜਿਹੇ ਅਲਾਹੂ ਲਾਹੇ ਕਿ ਉਹਨਾਂ ਨੇ ਵੀ ਤ੍ਰੈ ਤ੍ਰੈ ਕਰ ਉੱਠੇ। ਜਦੋਂ ਪੀਰ ਬੁੱਧੂ ਸ਼ਾਹ ਨੂੰ ਪਤਾ ਲੱਗਾ ਤਾਂ ਉਹ ਵੀ ਆਪਣੇ ਸੱਤ ਸੌ ਮੁਰੀਦ, ਚਾਰੋਂ ਪੁੱਤਰ, ਭਰਾ, ਭਤੀਜਿਆਂ ਸਮੇਤ ਲੜਾਈ ਵਿੱਚ ਆ ਪਹੁੰਚੇ ਤੇ ਐਸੇ ਜੌਹਰ ਦਿਖਾਏ ਕਿ ਦੁਸ਼ਮਣ ਲੜਾਈ ਦਾ ਮੈਦਾਨ ਛੱਡ ਕੇ ਨੱਸ ਉੱਠੇ। ਇਹ ਸੀ ਉਸ ਸਾਹਿਬ ਇਹ ਕਮਾਲ ਦੇ ਬੋਲਾਂ ਦੀ ਸ਼ਖਸੀਅਤ ਦਾ ਅਸਰ। ਇੱਕ ਵਾਰੀ ਦਰਬਾਰ ਲੱਗਣ ਤੋਂ ਬਾਅਦ ਗੁਰੂ ਸਾਹਿਬ ਇੱਕ ਗੱਲ ਚੌਧਰੀ ਡੱਲੇ ਨਾਲ ਸ਼ੁਰੂ ਹੋਈ। ਡੱਲੇ ਨੇ ਕਿਹਾ ਕਿ ਅਗਰ ਤੁਸੀਂ ਮੈਨੂੰ ਸੱਦ ਲੈਂਦੇ ਤਾਂ ਤੁਹਾਨੂੰ ਅਨੰਦਪੁਰ ਦਾ ਕਿਲ੍ਹਾ ਨਾ ਛੱਡਣਾ ਪੈਂਦਾ। ਮੇਰੇ ਆਦਮੀ ਇਹੋ ਜਿਹੇ ਸੂਰਮੇ ਹਨ ਕਿ ਬੈਰੀਆਂ ਨੂੰ ਘੋੜੇ ਸਮੇਤ ਚੁੱਕ ਕੇ ਲੈ ਜਾਂਦੇ ਹਨ। ਗੁਰੂ ਸਾਹਿਬ ਮੁਸਕਰਾਏ ਤੇ ਕਿਹਾ, ਕੋਈ ਨਹੀਂ, ਬੜੇ ਮੌਕੇ ਆਉਣਗੇ। ਇੱਕ ਦਿਨ ਗੁਰੂ ਸਾਹਿਬ ਨੂੰ ਲੱਕੜ ਦੀ ਬੰਦੂਕ ਕਿਸੇ ਸ਼ਰਧਾਲੂ ਨੇ ਭੇਟ ਕੀਤੀ। ਗੁਰੂ ਸਾਹਿਬ ਨੇ ਡੱਲੇ ਦੀ ਫੌਜ ਦਾ ਜਾਇਜ਼ਾ ਲੈਣਾ ਕੀਤਾ। ਡੱਲੇ ਨੂੰ ਕਿਹਾ, ਉਸ ਦਿਨ ਤੂੰ ਆਖ ਰਿਹਾ ਸੀ ਮੇਰਾ ਸੂਰਮੇ ਮੌਤ ਤੋਂ ਨਹੀਂ ਡਰਦੇ। ਅਸਾਂ ਇੱਕ ਬੰਦੂਕ ਦਾ ਜਾਇਜ਼ਾ ਲੈਣਾ ਹੈ, ਦੇਖਣਾ ਹੈ ਕਿ ਛੇਤੀ ਵਿੱਚ ਇਹ ਕਿਤਨਾ ਵੱਡਾ ਜ਼ਖਮ ਕਰਦੀ ਹੈ, ਨਿਸ਼ਾਨਾ ਕਿੱਦਾਂ ਦਾ ਹੈ। ਆਪਣੇ ਕਿਸੇ ਇੱਕ ਨੌਜਵਾਨ ਨੂੰ ਸੱਦੋ। ਬੜੀ ਦੇਰ ਇੰਤਜ਼ਾਰ ਕਰਨ ਤੋਂ ਬਾਅਦ ਕੋਈ ਨੌਜਵਾਨ ਨਾ ਆਇਆ। ਗੁਰੂ ਸਾਹਿਬ ਨੇ ਕਿਹਾ, ਹੁਣ ਤੂੰ ਹੀ ਖੜਾ ਹੋ ਜਾ। ਡੱਲੇ ਨੇ ਦਾ ਵੀ ਚਲਦੀ ਗੋਲੀ ਦੇ ਸਾਹਮਣੇ ਖੜੇ ਹੋਣ ਦਾ ਹੱਠ ਨਾ ਪਿਆ। ਗੁਰੂ ਸਾਹਿਬ ਨੇ ਸਿੱਖਾਂ ਨੂੰ ਸੁਨੇਹਾ ਭੇਜਿਆ। ਵੀਰ ਸਿੰਘ ਤੇ ਧੀਰ ਸਿੰਘ ਪਿਓ ਪੁੱਤਰ ਆਪਸ ਵਿੱਚ ਬਹਿਸ ਕਰਦੇ ਆ ਰਹੇ ਸਨ। ਪੁੱਤਰ ਨੇ ਗੁਰੂ ਸਾਹਿਬ ਨੂੰ ਕਿਹਾ ਕਿ ਇਹਨਾਂ ਨੂੰ ਜੰਗ ਦਾ ਬੜਾ ਤਜਰਬਾ ਹੈ, ਕਿਸੇ ਔਖੇ ਵੇਲੇ ਤੁਹਾਡੇ ਕੰਮ ਆਉਣਗੇ, ਗੋਲੀ ਮੇਰੇ ਸੀਨੇ ਵਿੱਚ ਮਾਰੋ। ਪਿਤਾ ਕਹਿ ਰਿਹਾ ਸੀ, ਇਹ ਜਵਾਨ ਹੈ, ਫਿਰ ਕੰਮ ਆਵੇਗਾ, ਮੇਰੀ ਉਮਰ ਬੀਤ ਚੁੱਕੀ ਹੈ, ਮੇਰੇ ਸੀਨੇ ਵਿੱਚ ਗੋਲੀ ਮਾਰੋ। ਗੁਰੂ ਸਾਹਿਬ ਨੇ ਕਿਹਾ ਕਿ ਤੁਸੀਂ ਦੋਨੋਂ ਹੀ ਖੜੇ ਹੋ ਜਾਓ। ਗੁਰੂ ਸਾਹਿਬ ਬੈਨਰ ਕਦੀ ਇੱਧਰ ਕਰ ਦਿੰਦੇ, ਕਦੀ ਉੱਧਰ। ਦੋਨੋਂ ਪਿਓ ਪੁੱਤਰ ਨਿਸ਼ਾਨੇ ਅੱਗੇ ਆਉਣ ਲਈ ਅੱਗੇ ਪਿੱਛੇ ਹੁੰਦੇ ਰਹਿੰਦੇ। ਇਹ ਦੇਖ ਕੇ ਡੱਲਾ ਸਿੱਖਾਂ ਦੀ ਗੁਰੂ ਪ੍ਰਤੀ ਸ਼ਰਧਾ ਦੇਖ ਕੇ ਬੜਾ ਸ਼ਰਮਿੰਦਾ ਹੋਇਆ।
ਇਹ ਸ਼ਰਧਾ ਅੱਜ ਵੀ ਹੈ, ਸਦੀਆਂ ਤੱਕ ਰਹੇਗੀ। ਖਾਲੀ ਇਸ ਨੂੰ ਹੱਲਾ ਸ਼ੇਰੀ ਦੀ ਤੇ ਇੱਕ ਹੋਣਹਾਰ ਆਗੂ ਦੀ ਲੋੜ ਹੈ। ਕਹਿੰਦੇ ਹਨ ਕਿ ਜਦੋਂ ਲਾਹੌਰ ਸੁਮਨ ਬੁਰਜ ਤੇ ਮਹਾਰਾਜਾ ਰਣਜੀਤ ਸਿੰਘ ਨੇ ਸ਼ਾਹ ਜ਼ਮਾਨ ਤੇ ਹਮਲਾ ਕੀਤਾ ਤਾਂ ਕਿਲ੍ਹੇ ਦੀ ਵਸੀਲ ਨੂੰ ਤੋੜਨ ਲਈ ਭੰਗੀ ਮਸਲ ਤੇ ਇੱਕ ਖਾਸ ਤੋਪ ਮੰਗਵਾਈ ਗਈ, ਜਿਸ ਦੇ ਵੀਹ ਇੱਕੀ ਗੋਲਿਆਂ ਨਾਲ ਵਸੀਲ ਟੁੱਟਣੀ ਸੀ। ਅਜੇ ਮਸਾਂ ਤਿੰਨ ਕੁ ਗੋਲੇ ਚੱਲੇ ਸੀ ਕਿ ਤੋਪ ਦਾ ਇੱਕ ਪਹੀਆ ਟੁੱਟ ਗਿਆ। ਹਫੜਾ ਦਫੜੀ ਮੱਚ ਗਈ। ਨਾ ਤੋਪ ਨੂੰ ਠੀਕ ਕਰਵਾਉਣ ਦਾ ਵਕਤ ਸੀ, ਨਾ ਸਹੂਲੀਅਤ। ਆਖਰ ਇਹ ਫੈਸਲਾ ਹੋਇਆ ਕਿ ਵਾਰੀ-ਵਾਰੀ ਇੱਕ ਫੌਜੀ ਆਪਣੇ ਕੰਧੇ ਤੇ ਪਹੀਏ ਦਾ ਕੰਮ ਚਲਾਵੇਗਾ। ਪਰ ਇਹ ਤੈਅ ਸੀ ਕਿ ਕੰਧਾ ਦੇਣ ਵਾਲਾ ਬੰਦਾ ਗੋਲਾ ਚੱਲਣ ਤੇ ਤੁੰਬਾ ਤੁੰਬਾ ਹੋ ਜਾਵੇਗਾ। ਇੱਥੇ ਇੱਕ ਪਠਾਣਾਂ ਦਾ ਸੋਹਿਜਾ ਵੀ ਸੀ, ਜੋ ਸਿੱਖ ਦਾ ਭੇਸ ਬਦਲ ਕੇ ਪਠਾਣਾਂ ਨੂੰ ਖ਼ਬਰ ਪਹੁੰਚਾਉਂਦਾ ਸੀ। ਪਹੀਆ ਟੁੱਟਣ ਦਾ ਉਸਦਾ ਹੱਲ ਤੇ ਸਿੰਘਾਂ ਦੇ ਸ਼ੋਰ ਸ਼ਰਾਬੇ ਦੀ ਸਿੰਘਾਂ ਦੇ ਸ਼ੋਰ ਸ਼ਰਾਬੇ ਦੀ ਆਵਾਜ਼ ਸੁਣ ਕੇ ਸੋਚਣ ਲੱਗਾ ਕਿ ਕਹਿਣਾ ਬੜਾ ਆਸਾਨ ਹੈ, ਪਰ ਜਦ ਕਰਨ ਦਾ ਵਕਤ ਆਇਆ ਤਾਂ ਭਗਦੜ ਮਚ ਗਈ। ਸੋਚਦਾ ਸੋਚਦਾ ਉਹ ਉਸ ਥਾਂ ਤੇ ਪਹੁੰਚ ਗਿਆ ਜਿੱਥੇ ਸਿੱਖ ਆਪਸ ਵਿੱਚ ਲੜ ਰਹੇ ਸੀ। ਪਹਿਲੇ ਕੰਧਾ ਮੈਂ ਦੇਵਾਂਗਾ, ਪਹਿਲੇ ਮੈਂ। ਦੇਖ ਕੇ ਹੈਰਾਨ ਹੋ ਗਿਆ, ਅੱਖਾਂ ਤਰ ਹੋ ਗਈਆਂ। ਸਿੱਖਾਂ ਦਾ ਜੋਸ਼ ਦੇਖ ਕੇ ਉਸ ਦਾ ਆਪਣਾ ਵੀ ਦਿਲ ਕਰ ਰਿਹਾ ਕੰਧਾ ਦੇਣ ਵਾਸਤੇ। ਉਸਨੇ ਸੋਚਿਆ, ਫਿਰ ਇਸ ਤਵਾਰੀਖ ਨੂੰ, ਇਹਨਾਂ ਦੀਆਂ ਕੁਰਬਾਨੀਆਂ ਨੂੰ ਲਿਖਾਂਗਾ ਕੌਣ? ਇੰਨੇ ਨੂੰ ਸਿੱਖਾਂ ਦਾ ਜਥੇਦਾਰ ਆਇਆ। ਉਸਨੇ ਸਭ ਨੂੰ ਚੁੱਪ ਕਰਾਇਆ ਤੇ ਪੁੱਛਿਆ ਕਿ ਤੁਹਾਡਾ ਜਥੇਦਾਰ ਕੌਣ ਹੈ? ਸਿੱਖਾਂ ਨੇ ਕਿ ਤੁਸੀਂ। ਤਾਂ ਉਸਨੇ ਕਿਹਾ ਕਿ ਪਹਿਲਾਂ ਹੱਕ ਮੇਰਾ ਹੈ ਕੰਧਾ ਦੇਣ ਦਾ। ਉਹ ਸਭ ਤੋਂ ਅੱਗੇ ਖੜ੍ਹ ਗਿਆ ਤੇ ਉਸਨੇ ਪਿੱਛੇ ਡੇਢ ਸੌ ਜਣਿਆਂ ਦੀ ਬਾਕੀ ਲਾਈਨ ਸੀ। ਇਹ ਸੀ ਸਿੱਖਾਂ ਦੀ ਸੋਚ ਦਾ ਪਿਆਰ ਤੇ ਗੁਰੂ ਸਾਹਿਬ ਦੀ ਸ਼ਖਸੀਅਤ ਦਾ ਅਸਰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।